ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਘਸੀਟਪੁਰਾ ਵਿੱਚ ਪਿੰਡ ਦੇ ਲੋਕਾਂ ਨੇ ਇੱਕ ਲੁਟੇਰੇ ਨੂੰ ਸ਼ੱਕੀ ਹਾਲਤਾਂ ਵਿੱਚ ਫੜ ਲਿਆ ਅਤੇ ਬਾਅਦ ਵਿੱਚ ਉਸ ਦੀ ਕਾਫੀ ਕੁੱਟਮਾਰ ਕੀਤੀ। ਇਸ ਦੌਰਾਨ ਮੌਕੇ ਤੇ Punjab ਪੁਲਿਸ ਪਹੁੰਚੀ ਅਤੇ ਲੁਟੇਰੇ ਨੂੰ ਲੋਕਾਂ ਤੋਂ ਛੁਡਵਾਉਣਾ ਚਾਹਿਆ, ਪਰ ਲੋਕਾਂ ਨੇ ਪੁਲਿਸ ਦੇ ਰਵੱਈਏ ਪ੍ਰਤੀ ਨਾਰਾਜ਼ਗੀ ਜ਼ਾਹਰ ਕੀਤੀ ਅਤੇ ਰੋਸ ਵਜੋਂ ਅੰਮ੍ਰਿਤਸਰ ਪਠਾਨਕੋਟ ਹਾਈਵੇ ਤੇ ਆਵਾਜਾਈ ਠੱਪ ਕਰ ਦਿੱਤੀ। ਬਾਅਦ ਵਿੱਚ ਪੁਲਿਸ ਤੇ ਪ੍ਰਸ਼ਾਸਨ ਨੇ ਜਾਮ ਖੁਲਵਾ ਲਿਆ। ਪਿੰਡ ਵਾਲਿਆਂ ਨੇ ਦੋਸ਼ ਲਗਾਇਆ ਕਿ ਫੜਿਆ ਗਿਆ ਇਹ ਲੁਟੇਰਾ ਪੁਲਿਸ ਦਾ ਹੀ ਬੰਦਾ ਹੈ ਅਤੇ ਪੁਲਿਸ ਉਸ ਨੂੰ ਲੈਣ ਆਈ ਸੀ। ਉਹਨਾਂ ਕਿਹਾ ਕਿ ਪੁਲਿਸ ਨੇ ਉਹਨਾਂ ਨੂੰ ਘਰਾਂ ਵਿੱਚੋਂ ਕੱਢ ਕੇ ਭਜਾ ਭਜਾ ਕੇ ਕੁੱਟਿਆ ਹੈ। ਇਸ ਦੌਰਾਨ ਪਿੰਡ ਵਾਸੀਆਂ ਨੇ ਐਸਐਚਓ ਦੀ ਗੱਡੀ ਦੀ ਭੰਨਤੋੜ ਵੀ ਕਰ ਦਿੱਤੀ। ਪੁਲਿਸ ਮੁਤਾਬਕ ਲੋਕਾਂ ਤੇ ਕੋਈ ਲਾਠੀ ਚਾਰਜ ਨਹੀਂ ਕੀਤਾ ਗਿਆ। ਉਹਨਾਂ ਕਿਹਾ ਕਿ ਜਿਹੜੇ ਮੁੰਡੇ ਨੂੰ ਮਾਰਨ ਦੀ ਗੱਲ ਕੀਤੀ ਜਾ ਰਹੀ ਹੈ, ਉਹ ਅਜੇ ਵੀ ਕਸਟਡੀ ਵਿੱਚ ਹੈ।
ਬੰਦੇ ਘਰਾਂ 'ਚ ਨਹੀਂ ਹੈਗੇ ਤੇ ਸਾਡੇ ਘਰ ਦੇ ਵਿੱਚ ਆਣ ਕੇ ਜ਼ਬਰਦਸਤੀ ਪੁਲਿਸ ਕਰਕੇ ਗਈ ਆ, ਤੇ ਜੇ ਅਸੀਂ ਰੋਕਿਆ ਵਾ ਤਾਂ ਸਾਡੀ ਇੱਜ਼ਤ ਨੂੰ ਪਏ ਆ ਜੀ। ਸਾਡੇ ਨਾਲ ਬਹੁਤ ਬੇਹਾਲਤ ਕਰਕੇ ਗਏ ਆ। ਸਾਡੇ ਛੋਟੇ ਛੋਟੇ ਬੱਚਿਆਂ ਨਾਲ ਬੇਹਾਲਤ ਕੀਤੀ ਆ ਤੇ ਸਾਡੇ ਨਾਲ ਬਹੁਤ ਬੇਹਾਲਤ ਕੀਤੀ ਆ। ਸਾਡੀਆਂ ਜਨਾਨੀਆਂ ਦੀ ਬਹੁਤ ਬੇਇੱਜ਼ਤੀ ਕੀਤੀ ਆ, ਸਾਡੇ ਕੱਪੜੇ ਪਾੜ ਗਏ ਆ। ਅਸੀਂ ਬਹੁਤ ਬੇਇੱਜ਼ਤੀ ਦੇ ਵਿੱਚ ਆ। ਸਾਡੀ ਪੁਲਿਸ ਕੋਈ ਸੁਣਾਈ ਨਹੀਂ ਕਰਦਾ।
ਕਾਲੇ ਕਾਲੇ ਨੇ ਉਹ ਤੇ ਉਹਨਾਂ ਦੇ ਹੱਥਾਂ 'ਚ ਵੱਡੇ ਵੱਡੇ ਦਾਤਰ ਨੇ। ਉਹ ਹੋਰ ਕੁਛ ਨਹੀਂ ਕਰਦੇ, ਉਹ ਵੱਢ ਮਾਰ ਕਟਾਈ ਤੇ ਵੱਢਦੇ ਨੇ, ਸੰਗਲ ਸੁੰਗਲ ਵੀ ਆ, ਬੱਚਿਆਂ ਦੇ ਦਿਲ ਕੱਢਦੇ ਨੇ। ਪੰਜਾਂ ਜਾਣਿਆਂ ਨੇ ਭੱਜ ਕੇ ਫੜਿਆ ਵਾ, ਫਿਰ ਸਾਰਾ ਪਿੰਡ ਮਗਰ ਗਿਆ। ਉਹਨਾਂ ਪੰਜਾਂ ਦੇ ਕੋਲੋਂ ਨਹੀਂ ਫੜਿਆ ਜਾਂਦਾ, ਇਹਨਾਂ ਨੇ ਫੜ ਕੇ ਖੜਿਆ ਏ। ਪੁਲਿਸ ਨੇ ਉਹ ਨਾਂਗਾ ਫੜ ਲਿਆ ਏ, ਉਹਨਾਂ ਦਾ ਮਤਲਬ ਨਹੀਂ ਖੜਨ ਦਾ। ਉਹਨਾਂ ਨੇ ਫੜਿਆ ਹੀ ਫੜਿਆ ਤਾਂ ਸਾਡੇ ਪਿੰਡ ਦਿਆਂ ਨੇ ਹੀ।
ਪੁਲਿਸ ਵਾਲਿਆਂ ਨੇ ਤੁਹਾਡੇ ਨਾਲ ਕੀ ਕੀਤਾ?
ਸਾਡੇ ਪੁਲਿਸ ਵਾਲਿਆਂ ਨੇ ਘਰਾਂ 'ਚ ਜਾ ਕੇ ਤੇ ਮਾਰ ਕਟਾਈ ਕਰਨ ਡੇ ਨੇ। ਇਹਨਾਂ ਦਾ ਕੀ ਕੰਮ ਵਾ ਮਾਰ ਕਟਾਈ ਕਰਨ ਦਾ?
ਕੋਈ ਮੁੰਡਾ ਇਹਨਾਂ ਨੇ ਪਿੰਡ ਵਾਲਿਆਂ ਨੇ ਫੜਿਆ ਆ, ਉਹ ਚੰਗੀ ਤਰ੍ਹਾਂ ਕੋਈ ਵੈਰੀਫਾਈ ਤੇ ਕੀਤਾ ਨਹੀਂ ਗਿਆ ਅਜੇ ਤੱਕ ਵੀ ਕਿਉਂ ਫੜਿਆ, ਕਿੰਨਾ ਹਾਲਾਤਾਂ 'ਚ ਫੜਿਆ, ਕਿੰਨੇ ਫੜਿਆ, ਤੇ ਭੀੜ ਇਕੱਠੀ ਹੋ ਗਈ ਹੈ, ਇਕੱਠੀ ਹੋ ਕੇ ਰੌਲਾ ਪਾਉਣ ਲੱਗ ਪਈ ਆ। ਉਹ ਵੇਖ ਰਹੇ ਆ, ਅਜੇ ਵੈਰੀਫਾਈ ਕਰ ਰਹੇ ਆ। ਲਾਠੀ ਚਾਰਜ ਤੇ ਕੋਈ ਲਾਠੀ ਚਾਰਜ ਦਾ ਆਰਡਰ ਨਹੀਂ ਹੋਇਆ ਜੀ। ਫੋਰਸ ਤੇ ਇੱਥੋਂ ਮੇਨ ਰੋਡ ਤੋਂ ਗਾਂਹ ਕਿਤੇ ਗਈ ਨਹੀਂ, ਕਿਸੇ ਦੇ ਘਰ ਵਿੱਚ ਨਹੀਂ ਵੜੀ, ਇਹ ਮੇਨ ਰੋਡ ਤੇ ਹੀ ਆ ਫੋਰਸ ਸਾਰੀ, ਅੱਗੇ ਨਹੀਂ ਗਈ ਕਿਤੇ ਵੀ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।